ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਅਦਾਲਤਾਂ ਦੇ ਵਿੱਚ ਕਾਫੀ ਲੰਬਾ ਸਮਾਂ ਕੇਸ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ, ਜਿਸ ਦੇ ਨਾਲ ਲੋਕਾਂ ਨੂੰ ਵੀ ਕਾਫੀ ਖੱਜਲ ਖੁਆਰੀ ਹੁੰਦੀ ਹੈ। ਤੇ ਇਸੇ ਖੱਜਲ ਖੁਆਰੀ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਲੋਕ ਅਦਾਲਤਾਂ ਜਿਹੜੀਆਂ ਲਗਾਈਆਂ ਜਾਂਦੀਆਂ ਨੇ। ਦੇਸ਼ ਭਰ ਦੇ ਵਿੱਚ ਇਹ ਲੋਕ ਅਦਾਲਤਾਂ ਲੱਗਦੀਆਂ ਨੇ ਤੇ ਬਠਿੰਡਾ ਦੇ ਵਿੱਚ ਵੀ ਲੋਕ ਅਦਾਲਤ ਲੱਗਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸੀਜੀਐਮ ਸੁਰੇਸ਼ ਗੋਇਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਉਹਨਾਂ ਦਾ ਕਹਿਣਾ ਕਿ ਇਸ ਵਾਰ ਦਾ ਟਾਰਗੇਟ ਪਿਛਲੀ ਵਾਰ ਵਾਲੀ ਲੋਕ ਅਦਾਲਤ ਤੋਂ ਵੀ ਜ਼ਿਆਦਾ ਰੱਖਿਆ ਗਿਆ। ਵੀਹ ਦੇ ਕਰੀਬ ਲ- ਜਿਹੜੀਆਂ ਕੋਰਟਾਂ ਨੇ ਉਹਨਾਂ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਕਿ ਜਿਹੜੇ ਛੋਟੇ ਕੇਸ ਨੇ, ਜਿਵੇਂ ਚੈੱਕ ਬਾਉਂਸ ਦਾ, ਡੋਰੀ ਦਾ ਜਾਂ ਹੋਰ ਵੀ ਜਿਹੜੇ ਅ, ਵਿਵਾਦਾਂ ਦੇ ਕੇਸ ਹੁੰਦੇ ਨੇ, ਜ਼ਿਆਦਾ ਫੋਕਸ ਉਹਨਾਂ ਕੇਸਾਂ ਤੇ ਹੁੰਦਾ ਕਿ ਇਹਨਾਂ ਕੇਸਾਂ ਨੂੰ ਜਲਦ ਤੋਂ ਜਲਦ ਨਿਪਟਾਇਆ ਜਾਵੇ, ਤਾਂ ਜੋ ਅਦਾਲਤਾਂ ਦਾ ਵੀ ਜਿਹੜਾ ਸਮਾਂ ਹੈ ਉਹ ਖਰਾਬ ਨਾ ਹੋਵੇ ਤੇ ਇਸ ਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਵੀ ਘੱਟ ਜਾਵੇ। ਤਾਂ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਲੋਕ ਅਦਾਲਤ ਲੱਗਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸੀਜੀਐਮ ਸੁਰੇਸ਼ ਗੋਇਲ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਜਲਦੀ ਤੇ ਇਨਸਾਫ ਦਿਵਾਉਣ ਦੇ ਲਈ ਇਹਨਾਂ ਲੋਕ ਅਦਾਲਤਾਂ ਦਾ ਜਿਹੜਾ ਗਠਨ ਕੀਤਾ ਜਾਂਦਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦਰਸ਼ਕਾਂ ਨੂੰ District Service Legal Service Authority ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਤੁਹਾਨੂੰ ਪਤਾ ਹੈ ਵੀ ਦੋ ਹਜ਼ਾਰ ਪੱਚੀ ਦੀ ਇਹ ਪਹਿਲੀ ਲੋਕ ਅਦਾਲਤ ਅਸੀਂ ਲਗਾਉਣ ਜਾ ਰਹੇ ਹਾਂ। ਇਹ ਜਿਹੜੀ ਲੋਕ ਅਦਾਲਤ ਹੈ, ਇਹ ਸਾਰੇ ਹੀ ਦੇਸ਼ ਭਰ ਵਿੱਚ ਲਗਾਈ ਜਾਂਦੀ ਹੈ ਔਰ ਸਾਨੂੰ ਇਸ ਤੋਂ ਪਹਿਲਾਂ ਦੇ ਜਿਹੜੀਆਂ ਲੋਕ ਅਦਾਲਤਾਂ ਲਾਈਆਂ ਨੇ, ਉਹਨਾਂ ਦੇ ਕਿਉਂਕਿ ਉਤਸ਼ਾਹਜਨਕ ਜਿਹੜੇ ਰਿਜ਼ਲਟ ਆਏ ਨੇ, ਇਸ ਕਰਕੇ ਇਹ ਲੋਕ ਅਦਾਲਤਾਂ ਦਾ ਵੱਧ ਚੜ੍ਹ ਕੇ ਲੋਕ ਵੀ ਲਾਹਾ ਲੈ ਰਹੇ ਨੇ। ਅੱਜ ਜਿਵੇਂ ਅਸੀਂ ਇਸ ਬਠਿੰਡੇ ਸਬ ਡਿਵੀਜ਼ਨ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ ਅਸੀਂ ਵੀਹ ਕੋਰਟਾਂ ਦਾ ਜਿਹੜਾ ਹੈ ਲੋਕ ਅਦਾਲਤਾਂ ਦਾ ਗਠਨ ਕੀਤਾ ਹੈ। ਇਸ ਤੋਂ ਇਲਾਵਾ ਰੈਵਨਿਊ ਕੋਰਟਾਂ ਵੀ ਹਨ ਸਾਡੇ ਕੋਲੇ, ਲੇਬਰ ਕੋਰਟ ਨਾਲ ਵੀ ਸੰਬੰਧਿਤ ਹੈ ਔਰ ਪਰਮਾਨੈਂਟ ਲੋਕ ਅਦਾਲਤ ਨਾਲ ਵੀ ਸੰਬੰਧਿਤ ਕੋਰਟਾਂ ਦਾ ਅਸੀਂ ਅੱਜ ਗਠਨ ਕੀਤਾ ਹੋਇਆ ਹੈ। ਜਿਵੇਂ ਕਿ ਤਲਵੰਡੀ ਸਾਬੋ ਸਾਡੀ ਸਬ ਡਿਵੀਜ਼ਨ ਹੈ, ਫੂਲ ਵੀ ਸਾਡੀ ਸਬ ਡਿਵੀਜ਼ਨ ਹੈ, ਉੱਥੇ ਵੀ ਇੱਕ ਇੱਕ ਕੋਰਟ ਜਿਹੜੀ ਸਾਡੀ ਅੱਜ ਲੋਕ ਅਦਾਲਤ ਲਗਾ ਰਹੀ ਹੈ। ਔਰ ਅੱਜ ਦਾ ਜਿਹੜਾ ਸਾਡਾ ਟਾਰਗੇਟ ਸੀਗਾ, ਉਹ ਜਿਹੜੇ ਪਿਛਲੇ ਟਾਰਗੇਟ ਨਾਲੋਂ ਵੀ ਜ਼ਿਆਦਾ ਸੀਗਾ, ਜੋ ਕਿ ਮੈਂ ਦੱਸਣ ਜਾ ਜਾ ਰਿਹਾ ਵੀ ਪਿਛਲੇ ਸਾਲ ਅ, ਪਿਛਲੇ ਜਿਹੜੀ ਅਸੀਂ ਲੋਕ ਅਦਾਲਤ ਲਗਾਈ ਸੀ, ਉਸ ਤੋਂ ਵੀ ਵੱਧ ਕੇ ਅਸੀਂ ਇਸ ਵਾਰ ਕੇਸਿਸ ਲਗਾਏ ਨੇ। ਮੇਨਲੀ ਸਾਡਾ ਫੋਕਸ ਹੈ ਜਿਹੜੇ ਛੋਟੇ ਕੇਸਿਸ, ਰਿਕਵਰੀ ਕੇਸਿਸ ਹੈ, ਚੈੱਕ ਦੇ ਕੇਸਿਸ, ਬਾਉਂਸ ਦੇ ਕੇਸਿਸ ਨੇ, ਟ੍ਰੈਫਿਕ ਨਾਲ ਰਿਲੇਟਡ ਕੇਸਿਸ ਨੇ ਜਾਂ ਮੈਟਰੀਮੋਨੀਅਲ ਕੇਸਿਸ ਨੇ। ਸਾਡਾ ਫੋਕਸ ਮੇਨਲੀ ਉਹਨਾਂ ਤੇ ਰਹਿੰਦਾ ਹੈ ਔਰ ਸਾਨੂੰ ਕਾਫੀ ਸਾਲਾਂ ਤੋਂ ਇਹਨਾਂ ਦੇ ਜਿਹੜੇ ਜਿਹੜੇ ਰਿਜ਼ਲਟ ਆ ਰਹੇ ਨੇ, ਬਹੁਤ ਹੀ ਅੱਛੇ ਆ ਰਹੇ ਨੇ। ਸੋ ਸਾਨੂੰ ਅੱਜ ਦੀ ਵੀ ਉਮੀਦ ਹੈ ਵੀ ਜਿੰਨੇ ਵੀ ਅਸੀਂ ਕੇਸਿਸ ਲਗਾਏ ਨੇ ਔਰ ਮੇਰੇ ਜੋ ਲਿਸਟ ਹੈ ਮੇਰੇ ਪਾਸ, ਉਹਦੇ ਮੁਤਾਬਕ ਅਸੀਂ ਤੇਈ ਹਜ਼ਾਰ ਤੋਂ ਉੱਪਰ ਜਿਹੜੇ ਸਾਡੇ ਅੱਜ ਕੇਸਿਸ ਲੱਗੇ ਹੋਏ ਨੇ ਔਰ ਉਮੀਦ ਹੈ ਵੀ ਅਸੀਂ ਇਹਨਾਂ ਦਾ ਸਾਰਿਆਂ ਦਾ ਹੀ ਕੇਸਾਂ ਦਾ ਨਿਪਟਾਰਾ ਕਰ ਸਕਾਂਗੇ। ਔਰ ਕਿਉਂਕਿ ਪ੍ਰੈਸ ਦਾ ਇਸ ਤੇ ਬਹੁਤ ਜ਼ਿਆਦਾ ਸਾਨੂੰ ਤਾਂ ਅ, ਸਹਿਯੋਗ ਮਿਲਦਾ ਹੈ, ਕਿਉਂਕਿ ਪ੍ਰੈਸ ਵੀ ਜਿਹੜੀ ਹੈ ਲਗਾਤਾਰ ਲੋਕਾਂ ਦੇ ਵਿੱਚ ਘਰ ਘਰ ਜਾ ਕੇ ਇਸ ਦਾ ਪ੍ਰਚਾਰ ਕਰਦੀ ਹੈ ਵੀ ਕਿਉਂਕਿ ਜੇ ਤੁਹਾਡੇ ਕੇਸ ਰੁਕੇ ਹੋਏ ਨੇ, ਉਹਨਾਂ ਕੇਸਾਂ ਨੂੰ ਤੁਸੀਂ ਲੋਕ ਅਦਾਲਤ ਰਾਹੀਂ ਸੈਟਲ ਕਰਵਾਓ। ਇਹਨਾਂ ਲੋਕ ਅਦਾਲਤਾਂ ਦਾ ਜਿਹੜਾ ਮੇਨ ਫਾਇਦਾ ਹੈ, ਕੋਰਟ ਫੀਸ ਜਿਹੜੀ ਹੈ ਉਹ ਨਹੀਂ ਲੱਗਦੀ ਔਰ ਜੇ ਲੱਗੀ ਹੋਈ ਹੈ ਤਾਂ ਵਾਪਸ ਹੋ ਜਾਂਦੀ ਹੈ। ਔਰ ਜਿਹੜੇ ਕੇਸਿਸ ਲੰਬੇ ਪਏ ਨੇ, ਬਹੁਤ ਟਾਈਮ ਤੋਂ ਜਿਹੜੇ ਡਿਸੀਜਨ ਨਹੀਂ ਹੋਏ, ਉਹਨਾਂ ਦਾ ਵੀ ਜਿਹੜਾ ਹੈ ਜਲਦੀ ਨਿਪਟਾਰਾ ਹੋ ਜਾਂਦਾ ਹੈ। ਸੋ ਪੈਸੇ ਦੇ ਨਾਲ ਨਾਲ ਸਮੇਂ ਦੀ ਵੀ ਬਚਤ ਹੁੰਦੀ ਹੈ ਔਰ ਜਿਹੜਾ ਇਹਨਾਂ ਦਾ ਜਿਹੜੇ ਫੈਸਲਿਆਂ ਦਾ ਜਿਹੜਾ ਰਿਜ਼ਲਟ ਹੈ, ਉਹ ਪਰਮਾਨੈਂਟਲੀ ਇੱਕ ਤਰ੍ਹਾਂ ਦਾ ਸੈਟਲ ਹੋ ਜਾਂਦਾ ਹੈ। ਪਾਰਟੀ ਨੂੰ ਕਿਤੇ ਅਪੀਲ ਜਾਂ ਕਿਸੇ ਹੋਰ ਵੱਡੀ ਕੋਰਟ 'ਚ ਜਾਣ ਦੀ ਲੋੜ ਨਹੀਂ ਪੈਂਦੀ।
ਅਹ ਕਈ ਵਾਰੀ ਪੰਚਾਇਤੀ ਫੈਸਲੇ ਹੋ ਜਾਂਦੇ, ਜਿਵੇਂ ਲੜਕੇ ਲੜਕੀ ਦਾ ਵਿਆਹ ਦਾ ਹੁੰਦਾ ਹੈਗਾ ਜੀ, ਤਲਾਕ ਹੋ ਜਾਂਦਾ ਹੈ, ਉਹ ਪੰਚਾਇਤੀ ਕਰ ਲੈਂਦੇ, ਕਿ ਉਹਨੂੰ ਮਾਨਤਾ ਹੈਗੀ ਕਿ ਨਹੀਂ?
ਨਹੀਂ, ਸਾਡੇ ਕਾਨੂੰਨ ਦੇ ਮੁਤਾਬਕ ਕਿਸੇ ਵੀ ਜੋ ਵੀ ਸ਼ਾਦੀਸ਼ੁਦਾ ਜੇ ਜੋੜਾ ਹੈ, ਉਹਨਾਂ ਨੇ ਤਲਾਕ ਲੈਣਾ ਹੈ, ਜੇ ਕੋਰਟ ਦੀ ਹੀ ਡਿਗਰੀ ਹੈ ਉਸ ਤੋਂ ਹੀ ਮਾਨਤਾ ਹੈ। ਜਿਹੜੀ ਪਿੰਡਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਵੀ ਲੋਕ ਐਫੀਡੈਵਿਟ ਦੇ ਕੇ ਜਾਂ ਆਪਣੇ ਆਪ ਹੀ ਰਜਾਮੰਦੀ ਨਾਲ ਘਰੇ ਬੈਠ ਜਾਂਦੇ ਨੇ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਤਲਾਕ ਦੇ ਨਜ਼ਰ ਨਾਲ ਨਹੀਂ ਦੇਖਦੇ। ਸੋ ਜੇ ਕੋਈ ਕਿਸੇ ਭੈਣ ਭੈਣ ਭਾਈ ਨੇ ਕੋਈ ਇਸ ਤਰ੍ਹਾਂ ਦਾ ਕੋਈ ਤਲਾਕ ਲਿਆ ਹੋਇਆ, ਉਹ ਸਿਰਫ ਕੋਰਟ ਦੀ ਹੀ ਡਿਗਰੀ ਜਿਹੜੀ ਮਾਨਤਾ ਪ੍ਰਾਪਤ ਹੈ, ਉਸ ਕੋਰਟ ਦੀ ਡਿਗਰੀ ਤੋਂ ਹੀ ਤੁਸੀਂ ਆਪਣੇ ਜਿਹੜੇ ਹੈ ਕੇਸਿਸ ਜਿਹੜੇ ਡਾਈਵੋਰਸ ਲੈ ਸਕਦੇ ਹੋ। ਜੇ ਤੁਸੀਂ ਕਿਸ ਤਰ੍ਹਾਂ ਦੇ ਲਏ ਹੋਏ ਨੇ, ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਜੇ ਤੁਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਲਗਾ ਦਿਓਗੇ, ਜਿਹੜਾ ਤੁਹਾਡਾ ਇਹ ਮਿਊਚੁਅਲ ਸੈਟਲਮੈਂਟ ਨਾਲ ਅਸੀਂ ਬਹੁਤ ਜਲਦੀ ਹੀ ਜਿਹੜੇ ਫੈਸਲੇ ਤੁਹਾਨੂੰ ਇੱਕ ਡਿਗਰੀ ਦੇ ਦਿਆਂਗੇ ਜੋ ਕਿ ਮਾਨਤਾ ਪ੍ਰਾਪਤ ਹੈ। ਇਸ ਤੋਂ ਇਲਾਵਾ ਕੋਈ ਕੋਰਟ ਬਾਹਰਲੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਨਹੀਂ ਮੰਨਦੇ।
ਅਹ
ਅ, ਲੋਕ ਅਦਾਲਤ 'ਚ ਕਿੰਨਾ ਕੁ ਫਾਇਦਾ? ਜਿਵੇਂ ਲੋਕ ਜ਼ਿਆਦਾ ਕੋਰਟ ਕਚਹਿਰੀ ਦੇ ਚੱਕਰ 'ਚ ਇਹ ਸਮਝਦੇ ਨੇ ਵੀ ਸਮਾਂ ਬਹੁਤ ਖਰਾਬ ਹੁੰਦਾ, ਵੀ ਇਸ ਕਰਕੇ ਜਿਹੜਾ ਲੋਕ ਅਦਾਲਤ।
ਨਹੀਂ, ਦੇਖੋ, ਤੁਹਾਨੂੰ ਪਤਾ ਹੀ ਹੈ ਲੋਕ ਅਦਾਲਤ ਦਾ ਫੈਸਲਾ ਤੁਰੰਤ ਹੁੰਦਾ, ਦੋਨੇ ਪਾਰਟੀਆਂ ਨੇ ਦੋਨਾਂ ਨੇ ਬੈਠ ਕੇ ਹੀ ਸਮਝੌਤਾ ਕਰਨਾ ਹੁੰਦਾ। ਇਹਦੇ ਵਿੱਚ ਜ਼ਿਆਦਾ ਮੈਂ ਤਾਂ ਇਹ ਵੀ ਕਹਾਂਗਾ ਵੀ ਸਾਡੀ ਕੋਰਟਾਂ ਦਾ ਇੰਨਾ ਜ਼ਿਆਦਾ ਸਹਿਯੋਗ ਮਤਲਬ ਰੋਲ ਨਹੀਂ ਹੁੰਦਾ, ਕਿਉਂਕਿ ਪਾਰਟੀਆਂ ਨੇ ਆਪਣੇ ਆਪ ਹੀ ਸਮਝੌਤਾ ਕਰਨਾ ਹੁੰਦਾ। ਔਰ ਕਿਉਂਕਿ ਅਦਰਵਾਈਜ਼ ਜੇ ਆਪਾਂ ਕੋਰਟ ਦੇ ਫੈਸਲੇ ਦੀ ਗੱਲ ਕਰਦੇ ਹਾਂ, ਕੋਰਟ ਦੇ ਫੈਸਲੇ ਵਿੱਚ ਤੁਸੀਂ ਅਕਸਰ ਦੇਖਦੇ ਹੋ ਵੀ ਇੱਕ ਕੋਰਟ ਇੱਕ ਆਦਮੀ ਕੇਸ ਜਿੱਤਦਾ ਹੈ, ਇੱਕ ਹਾਰਦਾ ਹੈ। ਸੋ ਹਾਰਨ ਵਾਲਾ ਬੰਦਾ ਫਿਰ ਅਪੀਲ 'ਚ ਜਾਂਦਾ ਹੈ, ਉਸ ਤੋਂ ਬਾਅਦ ਫਿਰ ਇੱਕ ਅਪੀਲ ਜਿਹੜੀ ਸਾਡੀ ਮਾਨਯੋਗ ਸੁਪਰੀਮ ਕੋਰਟ ਤੱਕ ਜਿਹੜੀਆਂ ਇਹ ਜਿਹੜੀਆਂ ਅਪੀਲਾਂ ਲਾਈ ਕਰਦੀਆਂ ਨੇ। ਸੋ ਜਿਹੜੇ ਲੋਕ ਅਦਾਲਤ ਦੇ ਫੈਸਲੇ ਹੁੰਦੇ ਨੇ ਕੰਪਰੋਮਾਈਜ਼ ਨਾਲ ਬੇਸਡ ਹੁੰਦੇ ਨੇ, ਇਹਨਾਂ ਦੀ ਨਾ ਕੋਈ ਅਪੀਲ ਹੈ ਨਾ ਕੋਈ ਦਲੀਲ ਹੈ। ਇੱਕ ਵਾਰ ਫੈਸਲਾ ਹੋ ਗਿਆ, ਸੈਟਲ ਹੋ ਗਿਆ, ਕੇਸ ਖਤਮ।
ਜਿਹੜੇ ਕੋਰਟ 'ਚ ਕੇਸ ਆਉਂਦੇ ਆ ਜੋ ਜਿੱਤ ਹਾਰ ਜਾਂਦੇ ਆ, ਉਹਨਾਂ ਦੀ ਆਪਸ ਵਿੱਚ ਦੁਸ਼ਮਣੀ ਵੱਧਦੀ ਹੈ, ਲੜਾਈ ਵੱਧਦੀ ਹੈ, ਪਰ ਇੱਥੇ ਆ ਕੇ ਉਹ ਦੁਸ਼ਮਣੀ ਖਤਮ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਵੀ ਕਿਉਂਕਿ ਇੱਥੇ ਜਿਹੜੇ ਸੈਟਲਮੈਂਟ ਹੁੰਦੀ ਹੈ ਪਾਰਟੀਆਂ ਦੀ ਇੱਛਾ ਦੇ ਮੁਤਾਬਕ ਹੀ ਹੁੰਦੀ ਹੈ। ਇਹਦੇ ਵਿੱਚ ਕੋਰਟਾਂ ਦਾ ਜਿਹੜਾ ਕੋਈ ਖਾਸ ਰੋਲ ਨਹੀਂ ਹੁੰਦਾ, ਸਿਰਫ ਕੋਰਟ ਵੱਲੋਂ ਇੱਕ ਮਾਨਤਾ ਪ੍ਰਾਪਤ ਹੋ ਜਾਂਦੀ ਹੈ ਵੀ ਜਿਹੜੇ ਤੁਹਾਡਾ ਸਮਝੌਤਾ ਕੀਤਾ ਹੈ ਉਹਨਾਂ ਨੂੰ ਅਸੀਂ ਇਨ ਬਿਨ ਲਾਗੂ ਕਰਾਂਗੇ। ਕਈ ਵਾਰ ਪਾਰਟੀ ਇਹ ਹੁੰਦੀ ਹੈ ਵੀ ਸਮਝੌਤਾ ਕਰ ਜਾਂਦੀਆਂ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਨਹੀਂ ਮੰਨਦੀਆਂ, ਤਾਂ ਜਿਹੜੀ ਦੂਸਰੀ ਪਾਰਟੀ ਹੈ ਜੇ ਉਹਨੂੰ ਚਾਹੁੰਦੀ ਹੈ ਵੀ ਭਾਈ ਮੇਰਾ ਇਹ ਸਮਝੌਤਾ ਜਿਹੜਾ ਹੋਇਆ ਸੀ ਉਹਨੂੰ ਲਾਗੂ ਕੀਤਾ ਜਾਵੇ, ਤਾਂ ਉਹ ਕੋਰਟ ਰਾਹੀਂ ਜਿਹੜਾ ਉਹ ਸਮਝੌਤਾ ਨੂੰ ਲਾਗੀ ਲਾਗੂ ਕੀਤਾ ਜਾਂਦਾ ਹੈ। ਸੋ ਇਹ ਪਾਰਟੀਆਂ ਦਾ ਹੀ ਫੈਸਲਾ ਹੈ, ਪਾਰਟੀਆਂ ਨੇ ਆਪਣੇ ਆਪ ਹੀ ਕਰਨਾ ਹੁੰਦਾ। ਇਸ ਕਰਕੇ ਕੋਰਟਾਂ ਦਾ ਕੋਈ ਐਡਾ ਖਾਸ ਮੈਂ ਇਹ ਕਹਾਂਗਾ ਵੀ ਰੋਲ ਨਹੀਂ ਹੈ। ਸੋ ਸਮਝੌਤਾ ਹੋ ਗਿਆ ਤਾਂ ਪਾਰਟੀਆਂ ਦਾ ਜਿਹੜਾ ਕਲੇਸ਼ ਹੈ ਉਹ ਵੀ ਪਰਮਾਨੈਂਟਲੀ ਖਤਮ ਹੋ ਜਾਂਦਾ ਹੈ।
ਕਈ ਵਾਰੀ ਕੋਈ ਐਕਸੀਡੈਂਟ ਹੋ ਜਾਂਦਾ, ਅਣਪਛਾਤਾ ਫੇਟ ਮਾਰ ਜਾਂਦਾ ਹੈ, ਮੌਤ ਵੀ ਹੋ ਜਾਂਦੀ ਹੈ ਜਾਂ ਅਪਾਹਜ ਹੋ ਜਾਂਦਾ ਜੀ, ਉਹਨਾਂ ਵਾਸਤੇ ਵੀ ਕੋਈ ਬੈਨੀਫਿਟ ਮਿਲਦੇ ਜੀ?
ਬਿਲਕੁਲ, ਸਾਡੇ ਕੋਲ ਪੰਜਾਬ ਵਿਕਟਮ ਸਕੀਮ ਹੈ।
ਇਹ ਜਿਹੜੀ ਮੈਂ, ਕਿਉਂਕਿ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਵੀ ਕਿਉਂਕਿ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਅਕਸਰ ਸਾਡੇ ਕੋਲ ਜਿਹੜਾ ਇੱਕ ਪਹਿਲਾ ਮੋਟਰ ਵਹੀਕਲ ਐਕਟ ਦੇ ਵਿੱਚ ਜਿਹੜਾ ਕੰਪਨਸੇਸ਼ਨ ਸੀ, ਬਹੁਤ ਲਿਮਟਿਡ ਸੀ, ਪੱਚੀ ਹਜ਼ਾਰ ਰੁਪਏ ਤੱਕ ਦਾ ਜਿਹੜਾ ਹੈ ਕੰਪਨਸੇਸ਼ਨ ਦਿੱਤਾ ਜਾਂਦਾ ਸੀਗਾ, ਉਹ ਵੀ ਅਣਪਛਾਤੇ ਵਹੀਕਲ ਨਾਲ। ਹੁਣ ਜਿਹੜਾ ਇਹ ਜਿਹੜਾ ਕੰਪਨਸੇਸ਼ਨ ਹੈ, ਇਹ ਦੋ ਲੱਖ ਰੁਪਏ ਤੱਕ ਦਾ ਜਿਹੜਾ ਹੋ ਚੁੱਕਿਆ ਹੈ। ਜੇ ਕਿਸੇ ਵੀ ਕਿਸੇ ਵੀ ਅਣਜਾਣ ਅਣਪਛਾਤੇ ਵਹੀਕਲ ਤੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਉਹਦੇ ਪਰਿਵਾਰ ਨੂੰ ਦੋ ਲੱਖ ਰੁਪਏ ਤੱਕ ਦਾ ਮੁਆਵਜ਼ਾ ਮਿਲਦਾ ਹੈ। ਇਸ ਤੋਂ ਇਲਾਵਾ ਜੇ ਕੋਈ ਇੰਜਰੀ ਕੇਸ ਹੈ, ਉਹਨਾਂ ਦੀ ਜਿਹੜੀ ਸਾਡੇ ਕੋਲ ਜੋ ਸ਼ਡਿਊਲ ਬਣਿਆ ਹੋਇਆ ਹੈ, ਉਸ ਦੀ ਰੇਸ਼ੋ ਮੁਤਾਬਕ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦਾ ਜਿਹੜਾ ਹੈ ਖਰਚਾ ਮਿਲ ਜਾਂਦਾ। ਈਵਨ ਇੰਜਰੀ ਕੇਸ ਦੇ ਵਿੱਚ ਵੀ ਜਿਹੜਾ ਉਹਨੂੰ ਪਰਸੈਂਟੇਜ ਦੇ ਬੇਸ 'ਤੇ ਅਸੀਂ ਜਿਹੜਾ ਮੁਆਵਜ਼ਾ ਦਿੰਦੇ ਹਾਂ।
ਸਰ, ਲੋਕ ਅਦਾਲਤ ਦੇ ਵਿੱਚ ਬੇਸ਼ੱਕ ਦੋਨਾਂ ਪੱਖਾਂ ਦੀ ਸਹਿਮਤੀ ਨਾਲ ਫੈਸਲਾ ਹੁੰਦਾ ਹੈਗਾ, ਪਰ ਇੱਕ ਜੱਜ ਸਾਹਿਬਾਨਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ, ਇੱਕ ਪਰਿਵਾਰ ਦੀ ਭਾਂਤੀ ਮਸਲਾ ਹੱਲ ਕਰਾਇਆ ਜਾਂਦਾ ਹੈਗਾ।
ਤੁਸੀਂ ਵੈਸੇ ਅਕਸਰ ਦੇਖਦੇ ਹੋ, ਕੋਰਟ ਦੇ ਵਿੱਚ ਜਦੋਂ ਜਾਂਦੇ ਹਾਂ ਆਪਾਂ, ਦੋਨਾਂ ਤਰ੍ਹਾਂ ਦੇ ਜਿਹੜੇ ਵਕੀਲ ਸਾਹਿਬਾਨ ਹੁੰਦੇ ਨੇ, ਉਹ ਆਪਣੇ ਆਪਣੇ ਪੱਖ ਰੱਖਦੇ ਨੇ, ਕਿਉਂਕਿ ਜਦੋਂ ਐਵੀਡੈਂਸ ਆਉਂਦਾ ਟਾਈਮ ਤਾਂ ਲੱਗਦਾ ਹੈਗਾ। ਔਰ ਕਈ ਕੇਸ ਐਸੇ ਹੁੰਦੇ ਨੇ ਜਿੱਥੇ ਪਾਰਟੀਆਂ ਨੂੰ ਥੋੜ੍ਹੀ ਜਿਹੀ ਗੱਲ ਦਾ ਜਿਹੜਾ ਹੈ ਸਮਝਾ ਕੇ, ਉਹਨਾਂ ਨੂੰ ਬਿਠਾ ਕੇ, ਜਦੋਂ ਉਹਨਾਂ ਦੀ ਆਪਸ ਵਿੱਚ ਕੋਈ ਗਿਲਾ ਸ਼ਿਕਵਾ ਦੂਰ ਕੀਤਾ ਜਾਂਦਾ ਹੈ, ਉਹ ਪਾਰਟੀਆਂ ਵੀ ਆਪਣੇ ਆਪ ਨੂੰ ਮਹਿਸੂਸ ਕਰਦੇ ਨੇ ਵੀ ਕਿਉਂਕਿ ਸਾਡਾ ਜਿਹੜਾ ਝਗੜਾ ਲੜਾਈ ਝਗੜਾ ਸੀ, ਬਹੁਤ ਮਾਮੂਲੀ ਸੀ। ਕਈ ਵਾਰ ਤਾਂ ਈਗੋ ਪ੍ਰੋਬਲਮ ਵੀ ਹੁੰਦੀ ਹੈ। ਸੋ ਇਹ ਲੋਕ ਅਦਾਲਤਾਂ ਦਾ ਮਕਸਦ ਹੀ ਇਹੀ ਹੈ ਵੀ ਪਾਰਟੀਆਂ ਨੂੰ ਬਿਠਾ ਕੇ ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਆ, ਉਹਨੂੰ ਦੂਰ ਕਰਕੇ। ਹਾਂ, ਜੱਜਾਂ ਦਾ ਰੋਲ ਇਸ ਕਰਕੇ ਹੈ ਕਿਉਂਕਿ ਉਹ ਜੱਜ ਬੈਠ ਕੇ ਉਹਨਾਂ ਨੂੰ ਦੋਨਾਂ ਨੂੰ ਸਮਝਾਉਂਦੇ ਨੇ, ਦੋਨਾਂ ਨੂੰ ਲੀਗਲ ਪਹਿਲੂ ਜਿਹੜੇ ਦੱਸਦੇ ਨੇ। ਸੋ ਇਹਨਾਂ ਲਈ ਪਾਰਟੀਆਂ ਨੂੰ ਵੀ ਸਮਝ ਆ ਜਾਂਦੀ ਹੈ ਵੀ ਅਸੀਂ ਜੇ ਅਸੀਂ ਲੜਾਂਗੇ ਵੀ ਤਾਂ ਮੈਕਸੀਮਮ ਅਸੀਂ ਕੀ ਲਵਾਂਗੇ, ਅਸੀਂ ਵੱਧੋ ਵੱਧ ਇੱਕ ਫੈਸਲਾ ਹੀ ਲੈਣਾ ਹੈ, ਜੇ ਕਿਉਂ ਨਾ ਆਪਾਂ ਆਪਸ ਵਿੱਚ ਸਹਿਮਤੀ ਨਾਲ ਲੈ ਲਈਏ। ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿੰਦਾ, ਮੀਆਂ ਬੀਬੀ ਦੇ ਜਿਹੜੇ ਝਗੜੇ ਹੁੰਦੇ ਨੇ, ਤੁਸੀਂ ਦੇਖਿਆ ਵੀ ਅਕਸਰ ਅਸੀਂ ਦੇਖਿਆ ਵੀ ਲੜਕੀ ਨੂੰ ਛੱਡ ਰਿਹਾ ਛੱਡ ਦਿੱਤਾ ਹੁੰਦਾ ਤੇ ਘਰ ਵਾਲਾ ਜਿਹੜਾ ਹੈ ਉਹਨੂੰ ਕੋਈ ਪੈਸੇ ਨਹੀਂ ਦਿੰਦਾ। ਕੇਸ ਕਰਦੀ ਹੈ ਲੜਕੀ ਕੰਪਨਸੇਸ਼ਨ ਵਾਸਤੇ ਜਾਂ ਆਪਣੇ ਮੇਨਟੇਨੈਂਸ ਵਾਸਤੇ। ਇਸ ਤਰ੍ਹਾਂ ਦੇ ਜੇ ਅਸੀਂ ਦੇਖੀਏ ਤਾਂ ਅਸੀਂ ਫੈਸਲੇ ਕੋਰਟ ਕਚਹਿਰੀ 'ਚ ਲੰਬੀ ਪ੍ਰਕਿਰਿਆ ਤੋਂ ਬਾਅਦ ਵੀ ਫੈਸਲਾ, ਮਤਲਬ ਕਈ ਵਾਰ ਲੜਕੀ ਦੇ ਹੱਕ 'ਚ ਜਾਣਾ ਹੁੰਦਾ, ਉਹਦੇ ਵਾਸਤੇ ਕੰਪਨੀ ਉਹਨੂੰ ਪੈਸਾ ਮੁਆਵਜ਼ਾ ਮਿਲਣਾ ਜਾਂ ਮੇਨਟੇਨੈਂਸ ਮਿਲਣਾ। ਇਸ ਤਰ੍ਹਾਂ ਦੇ ਜੇ ਅਸੀਂ ਕਹੀਏ ਤਾਂ ਇਹ ਸਮਝੌਤਿਆਂ ਨਾਲ ਅਸੀਂ ਪਹਿਲੀ ਡੇਟ 'ਤੇ ਜਾਂ ਦੂਸਰੀ ਡੇਟ 'ਤੇ ਦੋਨਾਂ ਪਾਰਟੀਆਂ ਨੂੰ ਦੋਨਾਂ ਦੀ ਸਮਰੱਥਾ ਦੇਖ ਕੇ ਇੱਕ ਫੈਸਲਾ ਕਰ ਦਈਏ, ਜਲਦੀ ਉਹਨਾਂ ਨੂੰ ਪੈਸਾ ਮੁਆਵਜ਼ਾ ਜਿਹੜਾ ਹੈ ਲਗਾ ਦਈਏ ਤਾਂ ਕਿ ਉਹਨੂੰ ਲੜਕੀ ਨੂੰ ਵੀ ਮੇਨਟੇਨੈਂਸ ਮਿਲਦਾ ਰਹੇ। ਸੋ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਸਾਨੂੰ ਅਕਸਰ ਹੀ ਲੋਕ ਅਦਾਲਤਾਂ ਵਿੱਚ ਹੀ ਰਹਿ ਕੇ ਕਰਵਾ ਲੈਣੇ ਚਾਹੀਦੇ ਨੇ। ਲੰਬਾ ਪ੍ਰਕਿਰਿਆ ਦੇ ਕੇ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ, ਪਾਰਟੀਆਂ ਵੀ ਖੱਜਲ ਖੁਆਰ ਹੁੰਦੀਆਂ ਨੇ ਔਰ ਉਹਨਾਂ ਦਾ ਪੈਸਾ ਵੀ ਜਾਇਆ।
ਅ, ਅੱਜ ਦੀ ਲੋਕ ਅਦਾਲਤ ਵਿੱਚ ਕਿੰਨੇ ਕੁ ਬੈਂਚ ਲਾਏ ਗਏ ਤੇ ਕਿੰਨੇ ਕੁ ਕੇਸ ਰੱਖੇ ਗਏ?
ਹਾਂ, ਮੈਂ ਤੁਹਾਨੂੰ ਦੱਸਿਆ ਜਿਵੇਂ ਸਾਡੇ ਕੋਲ ਟੋਟਲ ਵੀਹ ਬੈਂਚ ਨੇ ਜੀ, ਜਿਹਨੂੰ ਅਸੀਂ ਬਠਿੰਡਾ ਸੈਸ਼ਨ ਡਿਵੀਜ਼ਨ ਕਹਿੰਦੇ ਹਾਂ। ਅਠਾਰਾਂ ਬੈਂਚ ਜਿਹੜੇ ਸਾਡੇ ਇੱਥੇ ਬਠਿੰਡੇ ਦੇ ਵਿੱਚ ਹੈ, ਇੱਕ ਤਲਵੰਡੀ ਫੂਲ ਲੱਗਿਆ ਹੋਇਆ ਔਰ ਇੱਕ ਸਾਡਾ ਰਾਮਪੁਰਾ ਫੂਲ ਲੱਗਿਆ ਹੋਇਆ।
ਸੋ ਇਹ ਸਾਰੇ ਵੀਹ ਬੈਂਚਾਂ ਦਾ ਅੱਜ ਅਸੀਂ ਗਠਨ ਕੀਤਾ। ਇਸ ਤੋਂ ਇਲਾਵਾ ਰੈਵਨਿਊ ਕੋਰਟਾਂ ਵੀ ਜਿਹੜੀਆਂ ਇਹ ਕੰਮ ਕਰ ਰਹੀਆਂ ਨੇ। ਸਾਡੇ ਕੋਲ ਪਰਮਾਨੈਂਟ ਲੋਕ ਅਦਾਲਤ ਵੀ ਹੈ, ਪਲੱਸ ਸਾਡੇ ਕੋਲੇ ਜਿਹੜੀ ਹੈ ਲੇਬਰ ਕੋਰਟ ਵੀ ਹੈ। ਸੋ ਉਹਨਾਂ 'ਚ ਵੀ ਕੇਸਿਸ ਜਿਹੜੇ ਹੈ ਅੱਜ ਲੱਗੇ ਹੋਏ ਨੇ ਔਰ ਕਾਫੀ ਕੇਸਿਸ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੇਈ ਹਜ਼ਾਰ ਤੋਂ ਉੱਪਰ ਜਿਹੜੇ ਸਾਡੇ ਕੇਸਿਸ ਨੇ ਔਰ ਉਹਨਾਂ ਦਾ ਗਠਨ ਅਸੀਂ ਕੀਤਾ ਹੋਇਆ। ਬਹੁਤੇ ਅਸੀਂ ਟ੍ਰੈਫਿਕ ਜਿਹੜੇ ਹੈ ਚਲਾਨ ਉਹ 'ਚ ਵੀ ਕਾਫੀ ਰੱਖੇ ਹੋਏ ਨੇ, ਤਾਂ ਕਿ ਜਿਨ੍ਹਾਂ ਲੋਕਾਂ ਦਾ ਕਾਫੀ ਟਾਈਮ ਤੋਂ ਰੁਕਿਆ ਹੋਇਆ ਟ੍ਰੈਫਿਕ ਚਲਾਨ ਹੈ ਜਾਂ ਉਹਨਾਂ ਨੂੰ ਲੱਗਦਾ ਵੀ ਸਾਡੇ ਜਿਹੜੇ ਪੈਸੇ ਨੇ ਬਚ ਸਕਦੇ ਨੇ, ਉਹ ਅਸੀਂ ਇਹਨਾਂ ਨੂੰ ਕੇਸਾਂ ਨੂੰ ਵੀ ਜਿਹੜਾ ਰੱਖਿਆ ਹੋਇਆ। ਕਾਫੀ ਉਮੀਦ ਹੈ ਵੀ ਅੱਜ ਜਿਹੜੇ ਲੋਕ ਵੀ ਸਹਿਯੋਗ ਦੇਣਗੇ ਔਰ ਇਹਨਾਂ ਨੂੰ ਡਿਸਪੋਜ਼ਲ ਜਿਹੜੀ ਕੇਸਾਂ ਦੀ ਪਵਾਉਣਗੇ।